ਆਜ਼ਾਦੀ ਦੇ 79ਵੇਂ ਸੁਤੰਤਰਤਾ ਦਿਵਸ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ 38 ਸਾਲਾਂ ਤੋਂ ਬਜ਼ੁਰਗਾਂ ਦੀ ਸੇਵਾ ਅਤੇ ਸਾਂਭ ਸੰਭਾਲ ਕਰਨ ਵਾਲੇ ਭਾਈ ਘਨ੍ਹਈਆ ਜੀ ਬਿਰਧ ਘਰ ਦੇ ਮੁਖੀ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਨੂੰ ਸੁਤੰਤਰਤਾ ਦਿਵਸ ਮੌਕੇ ਸਨਮਾਨਿਤ ਕੀਤਾ ਗਿਆ। ਸੰਸਥਾ ਨੂੰ ਇਹ ਸਨਮਾਨ ਦੇਣ ਲਈ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ, ਭਾਈ ਘਨ੍ਹਈਆ ਜੀ ਬਿਰਧ ਘਰ ਦੇ ਮੁਖੀ ਨੇ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਬਾਬਾ ਜੀ, 38 ਸਾਲਾਂ ਤੋਂ ਤੁਹਾਡੇ ਦੁਆਰਾ ਬਜ਼ੁਰਗਾਂ ਦੀ ਸੇਵਾ ਅਤੇ ਸਾਂਭ ਸੰਭਾਲ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਦੁਆਰਾ ਬਣਾਈ ਗਈ ਸੰਸਥਾ ਭਾਈ ਘਨ੍ਹਈਆ ਜੀ ਬਿਰਧ ਘਰ ਨੂੰ ਸਨਮਾਨਿਤ ਕੀਤਾ ਗਿਆ ਹੈ।
ਮੈਂ ਤੇ ਸਤਿਗੁਰਾਂ ਦਾ ਧੰਨਵਾਦ ਕਰੂੰਗਾ, ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਦੀ ਨਗਰੀ 'ਚ ਬੈਠੇ ਆ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਤੇ ਮੈਂ ਭਾਈ ਘਨ੍ਹਈਆ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਵਰਗੇ ਨਿਮਾਣਿਆਂ ਨਿਤਾਣਿਆਂ ਨਿਆਸਰਿਆਂ ਦੇ ਸੇਵਾ ਕਰਨ ਵਾਲਾ ਵੀ ਉਦਾਂ ਦਾ ਨਿਆਸਰਾ ਹੀ ਹੁੰਦਾ ਵਾ, ਕਿਉਂਕਿ ਮਨ ਫਿਰ ਉਹਦੇ ਉਹਨਾਂ ਵਰਗਾ ਹੀ ਬਣ ਜਾਂਦਾ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਸਾਡੇ ਸਤਿਕਾਰਯੋਗ ਡੀਸੀ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਸਰਦਾਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਸਿਹਤ ਮੰਤਰੀ ਆ ਉਹਨਾਂ ਦਾ, ਸਾਡੇ ਬੀਬੀ ਜੀ ਜਿਹੜੇ ਡੀਐਸਐਸਓ ਮੀਨਾ ਕੁਮਾਰੀ ਜੀ, ਤੇ ਮਤਲਬ ਇੱਕ ਇੱਕ ਮੈਂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਇੱਕ ਇੱਕ ਬਲ ਦਿੱਤਾ ਤੇ ਲੋਕਾਂ ਨੂੰ ਵੀ, ਜਿਹੜੀ ਹੋਰ ਵੀ ਸੰਗਤ ਆ, ਜਿਹੜੀਆਂ ਹੋਰ ਵੀ ਸੰਸਥਾਵਾਂ ਕੰਮ ਕਰ ਰਹੀਆਂ, ਉਹਨਾਂ ਨੂੰ ਵੀ ਇੱਕ ਬਲ ਦਿੱਤਾ ਵੀ ਜੇ ਕੋਈ ਕੰਮ ਕਰੇ ਤੇ ਉਹਦੀ 35-40 ਸਾਲ ਬਾਅਦ ਵੀ ਜਿਹੜੀ ਆ ਗੱਲ ਆਖਰ ਪਹੁੰਚ ਜਾਂਦੀ ਹੈ। ਮਤਲਬ ਜਿਹੜਾ ਸਵੇਰ ਦਾ ਤੁਰਿਆ ਹੁੰਦਾ ਨਾ, ਉਹ ਸ਼ਾਮ ਨੂੰ ਕਿਤੇ ਨਾ ਕਿਤੇ ਜਾ ਪਹੁੰਚਦਾ। ਤੇ ਮੈਨੂੰ ਬੜੀ ਇਹ ਗੱਲ ਦੀ ਖੁਸ਼ੀ ਆ, ਮਨ ਦੇ ਵਿੱਚ ਹੈ ਹੀ ਵੀ ਮਨਾ ਤੇ ਵੀ ਕੋਈ ਨਾ ਕੋਈ ਵਿਚਰਨ ਦਾ ਇੰਨਾ ਵੱਡਾ ਸਮਾਂ ਹੋ ਗਿਆ, ਇਹਦੇ ਕੋਈ 37-38 ਸਾਲ ਹੋ ਗਏ ਇਸ ਸੰਸਥਾ ਨੂੰ, ਤੇ ਫਿਰ ਵੀ ਉਹਨੇ ਆਖਿਆ ਦੇਰ ਆਏ ਦਰੁਸਤ ਆਏ। ਤੇ ਗੱਲ ਇਸ ਤਰ੍ਹਾਂ ਵੀ ਮਜ਼ਾ ਵੀ ਤਦ ਹੀ ਆਉਂਦਾ ਜੇ ਤਪੱਸਿਆ ਦਾ ਕੋਈ ਨਾ ਕੋਈ ਕਰੀ। ਚਲੋ ਤੁਸੀਂ ਅੱਜ ਵੀ ਉਸੇ ਹੀ ਸਟੇਜ ਤੇ ਬੈਠੇ ਹੋ। ਸਾਰਾ ਜੀਵਨ ਆਪਣਾ ਜਿਹੜਾ ਵਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਵੀ ਇੱਕ 10 ਬਾਈ 10 ਦੇ ਰੂਮ ਦੇ ਵਿੱਚ ਆਪਣੀ ਜ਼ਿੰਦਗੀ ਦਾ ਬਸਰ ਹੋਇਆ ਔਰ ਇਸੇ ਸਵਰਗਪੁਰੀ 'ਚ ਜਿਹੜੀ ਹੈ ਜਾਪ ਹੁੰਦਾ, ਇਸੇ 'ਚ ਨੀਂਦ ਹੁੰਦੀ ਹੈ, ਇਸੇ 'ਚ ਹੀ ਸਾਰੀਆਂ ਖੁਸ਼ੀਆਂ ਗਮੀਆਂ ਸਭ ਇਸ ਕਮਰੇ 'ਚ ਮੈਂ ਹੰਢਾਈਆਂ ਸਾਰਾ ਜੀਵਨ। ਅੱਜ ਪਹਿਲੀ ਵਾਰ ਮੈਨੂੰ ਕਈ ਮੈਨੂੰ ਉੱਥੇ ਬਜ਼ੁਰਗ ਵੀ ਜਿਹੜੇ ਅਮੀਰ ਲੋਕ ਘਰਾਂ 'ਚ ਆਉਂਦੇ, "ਬਾਬਾ ਜੀ, ਤੁਹਾਡਾ ਮਹਿਲ ਵੇਖਣਾ, ਤੁਹਾਡੀ ਕੋਠੀ ਵੇਖਣੀ।" ਮੈਂ ਜਿੱਦਣ ਇੱਕ ਦਿਨ ਇੱਕ ਨੂੰ ਮੈਂ ਲੈ ਆਇਆ ਇੱਥੇ, ਉਹਨੇ ਵੇਖ ਕੇ ਆਂਦਾ, "हमारे नौकरों को भी इससे अच्छे कमरे हैं।" ਮੈਂ ਕਿਹਾ, ਬਸ ਇਹੋ ਹੀ ਚਾਹੀਦੀ ਗੱਲ ਮੈਨੂੰ।
ਤੇ ਮਨ ਦੀ ਠਾਠ ਹੈ ਜੀ, ਇਹ ਬਹੁਤ ਵਧੀਆ। ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਭੁੱਲਰ ਸਾਹਿਬ ਹੋਰਾਂ ਨੂੰ, ਜਿਨ੍ਹਾਂ ਨੇ ਚੰਗੀ ਸੋਚ ਮੁਤਾਬਕ ਜਿਹੜਾ ਵਾ ਸਾਨੂੰ ਕੋਈ ਚਿੱਤ ਨਹੀਂ ਚੇਤਾ ਨਹੀਂ, ਰਾਤ ਦੇ 11 ਵਜੇ ਸਾਨੂੰ ਫੋਨ ਆਇਆ, ਨਾਲ ਹੀ WhatsApp ਦਿੱਤੇ, ਉਦੋਂ ਡਾਕੂਮੈਂਟਸ ਪਾਏ ਤੇ ਭਈ ਸਵੇਰੇ ਤੁਹਾਨੂੰ ਉੱਥੇ ਜਿਹੜਾ ਭਾਈ ਘਨ੍ਹਈਆ ਜੀ ਸੰਸਥਾ ਨੂੰ ਸਨਮਾਨਿਤ, ਉਹ ਸੰਸਥਾ ਸਨਮਾਨਿਤ ਹੋਈ ਹੈ ਜੀ। ਹਾਂਜੀ, ਮੈਂ ਦੁਬਾਰਾ ਫਿਰ ਮੈਂ ਜਿਹੜਾ ਵਾ ਸਾਰੇ ਪ੍ਰਸ਼ਾਸਨ ਨੂੰ, ਇੱਕ ਇੱਕ ਜੀ ਨੂੰ, ਜਿਨ੍ਹਾਂ ਨੇ ਇਸ ਕਾਰਜ ਵਿੱਚ ਜਿਹੜਾ ਵਾ ਸਹਿਯੋਗ ਕੀਤਾ, ਜਿਨ੍ਹਾਂ ਨੇ ਇਹ ਸਰਟੀਫਿਕੇਟ ਬਣਾਏ, ਜਿਨ੍ਹਾਂ ਨੇ ਇਹਨਾਂ ਨੂੰ ਲੈਮੀਨੇਸ਼ਨ ਕੀਤਾ, ਜਿੱਥੋਂ ਤੱਕ ਮੈਂ ਥੱਲੇ ਤੋਂ ਲੈ ਕੇ ਉੱਪਰ ਤੱਕ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ, ਪ੍ਰਸ਼ਾਸਨ ਦਾ ਖਾਸ ਕਰਕੇ ਵੀ, ਜਿਨ੍ਹਾਂ ਬੰਦਿਆਂ ਨੇ ਯੋਗਤਾ ਅਨੁਸਾਰ ਜਿਹੜੀ ਹੈ, ਮੈਨੂੰ ਪਤਾ ਲੱਗਾ ਵੀ ਜਿਹੜੇ ਕੋਈ ਵੀ ਉੱਥੇ ਇਹੋ ਜਿਹਾ ਨਹੀਂ ਵੀ ਕੋਈ ਸਿਫਾਰਸ਼ੀ ਨਹੀਂ ਕੋਈ ਵੀ ਕੰਮ ਹੋਇਆ। ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਕੋਈ ਸਿਫਾਰਸ਼ੀ ਕੰਮ ਨਹੀਂ, ਵਾਕਿਆ ਹੀ ਮੈਨੂੰ ਪਤਾ ਲੱਗਾ ਵੀ ਸਹੀ ਮਾਇਨੇ ਮੈਂ ਸੋਚਦਾ ਵੀ ਇਹ ਗੱਲਾਂ ਕਦੀ ਰੁਕ ਨਹੀਂ ਸਕਦੀਆਂ, ਪਰ ਗੱਲ ਇੱਦਾਂ ਵੀ ਵਾਕਿਆ ਹੀ ਜਦੋਂ ਮੈਨੂੰ ਮਹਿਸੂਸ ਹੋਇਆ ਕਿ ਇਹ 40 ਸਾਲਾਂ ਬਾਅਦ ਜੇ ਵਾਰੀ ਆਈ ਹੈ ਤੇ ਸਿਰਫ ਸਿਫਾਰਸ਼ ਨਾ ਹੋਣ ਕਰਕੇ ਆਈ ਹੈ। ਮੈਂ ਉਹਨਾਂ ਦਾ ਵੀ, ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਆਪਣੇ ਸਤਿਕਾਰਯੋਗ ਜਿਹੜੇ ਬਲਬੀਰ ਸਿੰਘ ਜੀ ਸਿਹਤ ਮੰਤਰੀ ਆ ਉਹਨਾਂ ਦਾ, ਬੀਬੀ ਜੀ ਸਾਡੇ ਜਿਹੜੇ ਡੀਸੀ ਸਾਹਿਬ ਆ, ਕਰਕੇ ਮੈਂ ਸਾਰਿਆਂ ਨੂੰ ਦੁਬਾਰਾ ਜਿਹੜਾ ਉਹਨਾਂ ਦਾ ਧੰਨਵਾਦ ਕਰਦਾ। ਜਿਉਂਦੇ ਰਹੋ, ਸਤਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖਣ ਤੇ ਇਸੇ ਤਰ੍ਹਾਂ ਹੀ ਮੈਨੂੰ ਬਲ ਬਖਸ਼ਣ, ਮੈਂ ਇਹਨਾਂ ਨਿਆਸਰਿਆਂ, ਲਵਾਰਸਾਂ, ਯਤੀਮਾਂ, ਉਹਨਾਂ ਦਾ ਮੈਂ ਅਖੀਰਲੇ ਸਵਾਸ ਤੱਕ ਉਹਨਾਂ ਦੀ ਸੇਵਾ ਕਰਦਾ ਰਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।